ਲਓ ਜੀ, ਜਿਹੜੀ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਖਾਸ ਆ। ਆਪਾਂ ਨੇ ਅਸਮਾਨ ਦੇ ਵਿੱਚ ਲਾ ਦਿੱਤੇ ਬੱਦਲਾਂ 'ਚ ਕਬੂਤਰ ਉੱਡਣ। ਤੇ ਅਗਰ ਤੁਸੀਂ ਵੀ ਇਹੋ ਜਿਹੀ ਘਰ ਦੇ ਵਿੱਚ ਸੀਲਿੰਗ ਕਰਾਉਣਾ ਚਾਹੁੰਦੇ ਹੋ ਤਾਂ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ, ਤੇ ਅਗਰ ਮੇਰੇ ਚੈਨਲ ਤੇ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਆਪਾਂ ਤੁਹਾਨੂੰ ਪੂਰੀ ਵੀਡੀਓ ਦੇ ਵਿੱਚ ਦੱਸਾਂਗੇ ਕੀ ਪ੍ਰਾਈਸ ਆ, ਕਿਵੇਂ ਲੱਗਦੀ ਹੈ, ਕਿੱਦਾਂ ਇਹਦੀ ਇੰਸਟਾਲੇਸ਼ਨ ਹੁੰਦੀ ਆ ਤੇ ਕਿੰਨਾ ਖਰਚਾ ਆਉਂਦਾ ਗਾ, ਕੀ ਕੁਝ ਕਸਟਮਰ ਨੂੰ ਕਰਾਉਣਾ ਪੈਂਦਾ ਹੈ ਜੀ। ਚਲੋ ਚੱਲਦੇ ਹਾਂ ਵੀਡੀਓ ਵੱਲ। ਤੇ ਸਾਡਾ ਸਵੇਰ ਦਾ ਟਾਈਮ ਸੀ, ਸਾਡੀ ਜਿਹੜੀ ਦੋ ਸੌ ਕਿਲੋਮੀਟਰ ਦੀ ਵਾਟ ਸੀ, ਅਸੀਂ ਦੂਰ ਪਹੁੰਚ ਕੇ ਫਾਜ਼ਿਲਕਾ ਇਲਾਕੇ ਦੇ ਵਿੱਚ। ਉੱਤੇ ਕਸਟਮਰ ਦੇ ਵੱਲੋਂ ਉੱਪਰ ਲੱਕੜ ਦਾ ਜਿਹੜਾ ਬੋਰਡ ਸੀ ਉਹ ਬਣਾ ਕੇ ਰੈਡੀ ਸਾਨੂੰ ਕਰਕੇ ਦੇ ਦਿੱਤਾ ਗਿਆ। ਤੇ ਅਸੀਂ ਆਪਦੀਆਂ ਲਾਈਟਾਂ ਸੀ ਜਿਹੜੀਆਂ ਚੱਕੀਆਂ, ਉਹਦੇ ਵਿੱਚ ਵਧੀਆ ਕੁਆਲਿਟੀ ਦੀਆਂ ਆਉਂਦੀਆਂ ਨੇਗੀਆਂ। ਇਹ ਹੈਗੀਆਂ ਨੇ ਡੀਸੀ ਕਰੰਟ ਵਾਲੀਆਂ। ਤੇ ਸਾਈਡਾਂ ਤੇ ਜਿਹੜਾ ਸੀ ਫਿਰ ਅਸੀਂ ਆਪਦਾ ਜਿਹੜਾ ਚਾਰੇ ਪਾਸੇ ਲੋਕ ਲੱਗਦੇ ਆ ਪ੍ਰੋਫਾਈਲ ਦੇ, ਅਸੀਂ ਉਹ ਲਗਾ ਦਿੱਤੇ ਸੀਗੇ। ਤੇ ਉਸ ਤੋਂ ਬਾਅਦ ਫਿਰ ਅਸੀਂ ਲਾਈਟਿੰਗ ਲਾਉਣੀ ਸ਼ੁਰੂ ਕਰ ਦਿੱਤੀ ਸੀ। ਲਾਈਟਿੰਗ ਜਦੋਂ ਅਸੀਂ ਲਾਉਣੀ ਸ਼ੁਰੂ ਕਰ ਦਿੱਤੀ ਚਾਰੇ ਪਾਸੇ, ਤੇ ਹੌਲੀ ਹੌਲੀ ਅਸੀਂ ਸਾਰੇ ਬੋਰਡ ਦੇ ਵਿੱਚ ਅਸੀਂ ਲਾਈਟਿੰਗ ਲਗਾ ਦਿੱਤੀ। ਤੇ ਲਾਉਂਦੇ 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 ਅਸੀਂ ਸਾਰਿਆਂ ਤੇ ਚੈੱਕਅਪ ਕੀਤੀ ਲਾਈਟਾਂ ਵੀ ਕਿਤੇ ਕੋਈ ਖਰਾਬ ਤਾਂ ਨਹੀਂ, ਕਿਤੇ ਕੋਈ ਤਾਂ ਨਹੀਂ ਹੈਗੀ। ਤੇ ਜਿਹੜੀ ਇਹਦੀ ਲੈਂਥ ਹੁੰਦੀ ਹੈ ਤਿੰਨ ਫੁੱਟ ਦੀ ਹੁੰਦੀ ਹੈ, ਤੇ ਇਹ ਬਹੁਤ ਵਧੀਆ ਕੁਆਲਿਟੀ ਦੀ ਹੁੰਦੀ ਹੈਗੀ ਲਾਈਟ। ਤੇ ਅਸੀਂ ਹੌਲੀ ਹੌਲੀ ਇਹਦੀ ਕਟਿੰਗ ਕਰਕੇ ਅਸੀਂ ਉੱਪਰ ਲਾਉਣੀ ਸਟਾਰਟ ਕਰਤੀ। ਅਗਰ ਤੁਸੀਂ ਵੀ ਆਪਣੇ ਘਰ ਦੇ ਵਿੱਚ ਜਾਂ ਪੀਓਪੀ ਜਾਂ ਜਿਪਸਮ ਕਰਾਉਣ ਦੀ ਸਲਾਹ ਕਰ ਰਹੇ ਹੋ ਤਾਂ ਉਹਦੇ ਵਿੱਚ ਤੁਸੀਂ ਸੈਂਟਰ ਦੇ ਵਿੱਚ ਵੀ ਇਹ ਪੀਸ ਰਖਾ ਸਕਦੇ ਹੋਗੇ। ਜ਼ਰੂਰੀ ਨਹੀਂ ਆ ਕਿ ਫੁੱਲ ਕਰਵਾਉਣਾ, ਜਿੰਨੀ ਤੁਹਾਡੀ ਇੱਛਾ ਉਸ ਦੇ ਅਕੋਰਡਿੰਗ ਤੁਸੀਂ ਕਰਵਾ ਸਕਦੇ ਹੋ। ਬਾਥਰੂਮ ਹੋਵੇ, ਪੂਜਾ ਰੂਮ ਹੋਵੇ, ਡਰਾਇੰਗ ਰੂਮ ਹੋਵੇ, ਕਮਰਾ ਹੋਵੇ, ਜਿੱਥੇ ਕਰਵਾਉਣਾ ਚਾਹੁੰਦੇ ਹੋ ਉੱਥੇ ਕਰਵਾ ਸਕਦੇ ਹੋ। ਬਿਲਕੁਲ ਇਹ ਵਾਟਰਪਰੂਫ ਹੈਗੀ, ਕੋਈ ਪ੍ਰੋਬਲਮ ਨਹੀਂ ਆਉਂਦੀ। ਐਂਡ ਤੇ ਦੇਖੋ ਜਦੋਂ ਅਸਮਾਨ ਦੇ ਵਿੱਚ ਕਬੂਤਰ ਉੱਡਦੇ ਚੱਲਣਗੇ ਨਾ, ਤੁਹਾਨੂੰ ਕਿੰਨਾ ਸੋਹਣਾ ਲੱਗੂ। ਲਓ ਜੀ, ਅਸੀਂ ਲਾਈਟਿੰਗ ਕਰ ਦਿੱਤੀ ਕੰਪਲੀਟ, ਤੇ ਅਸੀਂ ਹੁਣ ਆਪਣੀ ਜਿਹੜੀ ਵਾਇਰਿੰਗ ਆ ਉਹ ਕੰਪਲੀਟ ਕਰ ਰਹੇ ਹਾਂ ਕਿ ਕਨੈਕਸ਼ਨ ਦੇਣੇ ਹੁੰਦੇ ਨੇ, ਸਾਰਾ ਕੁਝ ਕਰਨਾ ਹੁੰਦਾ, ਦੇਖਣਾ ਹੁੰਦਾ ਸੈਟਅਪ ਇਹਦਾ, ਜਿਹੜੀ ਇੰਸਟਾਲੇਸ਼ਨ ਦੀ ਬਹੁਤ ਔਖੀ ਹੁੰਦੀ ਹੈ ਕਿ। ਤੇ ਸਾਰਾ ਅਸੀਂ ਆਪਦਾ ਸੈਟਅਪ ਕਰ ਰਹੇ ਹਾਂ ਕਿ ਟੋਟਲੀ। ਤੇ ਕਰਦੇ ਕਰਦੇ ਫਿਰ ਇਹਦੇ ਵਿੱਚ ਲੱਗਦੇ ਨੇ ਐਸ ਐਮ ਪੀ ਸੀ, ਦੋ ਚੋਕਾਂ ਲੱਗਦੀਆਂ ਨੇ, ਤੇ ਇਹਦੇ ਵਾਟ ਦੇ ਹਿਸਾਬ ਨਾਲ ਕਿੰਨੀ ਲਾਈਟਿੰਗ ਹੁੰਦੀ ਹੈ ਉਹਦੇ ਅਕੋਰਡਿੰਗ ਲੱਗਦੀਆਂ ਨੇ ਕਿ। ਲਓ ਜੀ, ਅਸੀਂ ਵਾਇਰਿੰਗ ਕਰਨੀ ਸਟਾਰਟ ਕਰ ਦਿੱਤੀ ਤੇ ਕੱਲੀ ਕੱਲੀ ਲਾਈਟ ਨੂੰ ਵਾਇਰਿੰਗ ਕੀਤੀ ਹੈਗੀ। ਉਸ ਤੋਂ ਬਾਅਦ ਜਿਹੜਾ ਸਾਡਾ ਅਗਲਾ ਸਟੈਪ ਸੀ ਉਹ ਹੈਗਾ ਗਾ ਹੁਣ ਐਸ ਐਮ ਪੀ ਸੀ ਜਿਹੜੀ ਚੋਕਾ ਲਾਉਣੀ ਨੇ ਅਸੀਂ, ਤੇ ਉਹ ਚੋਕਾ ਲਾ ਕੇ ਅਸੀਂ ਇੱਥੇ ਫਿੱਟ ਕਰ ਦਾਂਗੇ। ਜਦੋਂ ਲਾਈਟਾਂ ਚੱਲਣਗੀਆਂ ਦੇਖੀ ਚੱਲੋ, ਚਾਨਣ ਇੰਨਾ ਹੋਊਗਾ ਨਾ ਕਿ ਤੁਸੀਂ ਉਹਨਾਂ ਦੇ ਵੱਲ ਦੇਖ ਵੀ ਨਹੀਂ ਸਕਦੇ ਉੱਪਰ। ਲਓ ਜੀ, ਸਾਡੀ ਹੋ ਗਈ ਹੁਣ ਲਾਈਟਿੰਗ ਪੂਰੀ, ਤੇ ਅਸੀਂ ਲਗਾਉਣ ਲੱਗੇ ਹੁਣ ਇੱਥੇ ਚੋਕਾ। ਚੋਕਾਂ ਦੀ ਅਸੀਂ ਫਿਟਿੰਗ ਕਰਤੀ, ਜਿਹੜੀ ਅਸੀਂ ਲਾਉਣੇ ਵਧੀਆ ਕੁਆਲਿਟੀ ਦੀ ਹੁੰਦੀ ਆ, ਕਿਉਂਕਿ ਇਹਦੇ ਵਿੱਚ ਜਿਹੜੀ ਅਸੀਂ ਪੂਰੀ ਵਧੀਆ ਕੁਆਲਿਟੀ ਦੀ ਹਰ ਇੱਕ ਅਸੀਂ ਚੀਜ਼ ਇੱਥੇ ਲਾਉਣੇ ਹੈਗੇ। ਇਹ ਨਹੀਂ ਹੈਗਾ ਵੀ ਕੱਲ੍ਹ ਨੂੰ ਕੋਈ ਖਰਾਬ ਹੋ ਜੇ, ਕੋਈ ਦਿੱਕਤ ਆ ਜੇ ਤਾਂ ਬਹੁਤ ਪ੍ਰੋਬਲਮ ਆਉਂਦੀ ਹੈ। ਇਸ ਲਈ ਅਸੀਂ ਆਪਣੀ ਉਹਨੂੰ ਲਾਈਟਿੰਗ ਅਸੀਂ ਐਸ ਐਮ ਪੀ ਸੀ ਕਰ ਦਿੱਤੀ ਅਸੀਂ ਔਨ। ਤੇ ਹੁਣ ਅਸੀਂ ਤੁਹਾਨੂੰ ਅੱਗੇ ਲਾਈਟਿੰਗ ਚਲਾ ਕੇ ਦਿਖਾਵਾਂਗੇ। ਤੁਸੀਂ ਲਾਈਟਿੰਗ ਦੇਖ ਕੇ ਖੁਦ ਹੈਰਾਨ ਹੋ ਜਾਓ ਕਿੰਨੇ। ਅਗਰ ਤੁਸੀਂ ਆਪਣੇ ਘਰ ਦੇ ਵਿੱਚ ਕਰਵਾਉਣਾ ਚਾਹੁੰਦੇ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ। ਲਓ ਜੀ, ਸਾਡੀ ਹੋ ਗਈ ਐਸ ਐਮ ਪੀ ਸੀ ਓਕੇ, ਤੇ ਹੁਣ ਅਸੀਂ ਚਲਾ ਦਿੱਤੀ ਲਾਈਟ। ਦੇਖੀ ਚੱਲੋ, ਫੁੱਲ ਲਾਈਟਿੰਗ ਚੱਲਦੀ ਤਾਂ ਕਿੰਨੀ ਸੋਹਣੀ ਲੱਗੂਗੀ। ਲਓ ਜੀ, ਕਰ ਦਿੱਤੀ ਆਪਣੇ ਫੁੱਲ ਲਾਈਟ ਔਨ, ਤੇ ਇਹਦੇ ਵਿੱਚ ਥੋੜ੍ਹਾ ਜਿਹਾ ਮਤਲਬ ਕਰੰਟ ਨਹੀਂ ਸੀ ਆ ਰਿਹਾ ਇੱਕ ਸਾਈਡ ਤੇ, ਤੇ ਉਸ ਤੋਂ ਬਾਅਦ ਸੈਟਅਪ ਕੀਤਾ ਤੇ ਫਿਰ ਅਸੀਂ ਜਿਹੜੀ ਸਾਡੀ ਸੀ ਲਾਈਟਿੰਗ ਅਸੀਂ ਚਾਲੂ ਕਰ ਦਿੱਤੀ ਪੂਰੀ। ਲਓ ਜੀ, ਲਾਈਟਿੰਗ ਚੱਲ ਪਈ ਹੈਗੀ ਹੁਣ।
ਤੇ ਇਸ ਤੋਂ ਬਾਅਦ ਜਿਹੜਾ ਸਾਡਾ ਅਗਲਾ ਸਟੈਪ ਹੈਗਾ, ਉਹ ਹੈਗਾ ਸਾਡਾ ਆਪਣਾ ਫੈਬਰਿਕ ਦਾ। ਅਸੀਂ ਇਹਨੂੰ ਫੈਬਰਿਕ ਦੇ ਇੰਸਟਾਲ ਕਰਾਂਗੇ, ਦੇਖੀ ਚੱਲੋ। ਲਓ ਜੀ, ਸਾਡੀ ਪੂਰੀ ਲਾਈਟਿੰਗ ਹੋ ਗਈ ਹੁਣ ਚਾਲੂ। ਦੇਖ ਸਕਦੇ ਹੋ, ਜਿੱਦਾਂ ਲੱਗਦਾ ਜਿਵੇਂ ਲੜੀਆਂ ਲੱਗੀਆਂ ਹੋਣ, ਤਾਰੇ ਚਮਕਦੇ ਹੋਣ, ਇੱਦਾਂ ਚੱਲ ਰਿਹਾ ਹੈਗਾ। ਤੇ ਇਸ ਤੋਂ ਬਾਅਦ ਅਸੀਂ ਆਪਣਾ ਜਿਹੜਾ ਫੈਬਰਿਕ ਆ ਕਬੂਤਰਾਂ ਵਾਲਾ ਸੀ, ਉਹ ਇੰਸਟਾਲ ਕਰਨਾ ਸਟਾਰਟ ਕਰ ਦਿੱਤਾ। ਲਓ ਜੀ, ਅਸੀਂ ਕਰ ਦਿੱਤਾ ਪੂਰਾ ਇੰਸਟਾਲ ਤੇ ਇੱਦਾਂ ਲੱਗਦਾ ਕਿ ਜਿਵੇਂ ਸੱਚੀ ਅਸਮਾਨ ਦੇ ਵਿੱਚ ਕਬੂਤਰ ਉੱਡ ਰਹੇ ਹੋਣ। ਅਗਰ ਤੁਸੀਂ ਵੀ ਆਪਣੇ ਘਰ ਦੇ ਵਿੱਚ ਕਰਵਾਉਣਾ ਚਾਹੁੰਦੇ ਹੋ ਤਾਂ ਅਗਰ ਮੇਰੇ ਚੈਨਲ ਤੇ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਜੇ ਕੰਮ ਚੰਗਾ ਲੱਗਦਾ ਜ਼ਰੂਰ ਦੱਸਿਓ। PVC ਕਰਵਾਉਣੀ ਹੋਵੇ, ਕੋਈ ਵੀ ਚੀਜ਼ ਕਰਵਾਉਣੀ ਹੋਵੇ, ਜ਼ਰੂਰ ਦੱਸਣ ਤੇ ਆਪਾਂ ਕਰ ਦੇਵਾਂਗੇ, ਬਿਲਕੁਲ ਜੈਨੂਅਨ ਰੇਟ ਹੋਊਗਾ। ਦੇਖੋ ਕਬੂਤਰ ਕਿੰਨੇ ਸੋਹਣੇ ਲੱਗਦੇ ਆ ਉੱਡਦੇ, ਕਿ ਤੁਹਾਡਾ ਵੀ ਦਿਲ ਕਰਦਾ ਹਾਂ ਜੀ ਅਸੀਂ ਵੀ ਕਰਵਾਈਏ। ਕਰਵਾਉਣ ਲਈ ਤੁਸੀਂ, ਮੈਂ ਆਪਣਾ WhatsApp number screen ਤੇ ਚਲਾਊਂਗਾ, ਤੁਸੀਂ ਉੱਥੇ ਮੈਨੂੰ WhatsApp ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ, ਸਾਈਜ਼ ਦੱਸ ਸਕਦੇ ਹੋ ਕਿੰਨਾ ਕਰਵਾਉਣਾ ਗਾ। ਪੰਜਾਬ ਹੋਵੇ, ਇੰਡੀਆ ਹੋਵੇ, ਜਿੱਥੇ ਵੀ ਹੋਵੇ, ਪੂਰੇ ਆਪਾਂ ਇੰਡੀਆ ਕਰ ਦਿੰਦੇ ਹਾਂ, ਆਊਟ ਆਫ ਕੰਟਰੀ ਵੀ ਹੋ ਜਾਂਦੀ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਤੇ ਜਿਹੜਾ ਵੀਰ ਕਰਵਾਉਣਾ ਚਾਹੁੰਦਾ ਇਹ ਚੀਜ਼ ਤਾਂ ਮੈਨੂੰ WhatsApp ਤੇ ਜ਼ਰੂਰ ਮੈਸੇਜ ਕਰੋ। ਪੂਜਾ ਰੂਮ ਦੇ ਵਿੱਚ ਕਰਵਾਉਣਾ, ਡਰਾਇੰਗ ਰੂਮ ਤੇ ਕਰਵਾਉਣਾ ਚਾਹੁੰਦਾ, ਜਿੱਥੇ ਵੀ ਕਰਵਾਉਣਾ ਚਾਹੁੰਦਾ ਜ਼ਰੂਰ ਕਰੋ। ਚਲੋ ਜੀ, ਜਿਹੜਾ ਅੱਜ ਦਾ ਸਾਡਾ ਸਫ਼ਰ ਸੀਗਾ ਉਹ ਇੱਥੇ ਹੀ ਸਮਾਪਤ ਹੁੰਦਾ। ਸਾਡੀ ਇਹ ਸਾਈਡ ਸੀ ਕੰਪਲੀਟ ਹੋ ਚੁੱਕੀ ਹੈ ਤੇ ਆਪਾਂ ਹੁਣ ਤੁਹਾਨੂੰ ਮਿਲਦੇ ਆ ਅਗਲੀ ਸਾਈਡ ਦੇ ਵਿੱਚ, ਮਿਲਦੇ ਆ ਤੁਹਾਨੂੰ ਇੱਕ ਨਵੀਂ ਡਿਜ਼ਾਈਨ ਦੇ ਨਾਲ।